ਸਾਰੇ ਭੈਣ ਪਰ ਮੈਨੂੰ ਵੈਗੁਰਜੀ ਦਾ ਫਲਸਫਾ ਵੈਗੁਰਜੀ ਕੀ ਫਤੇ ਜੀ ਤੇ ਆ ਬੈੜੀ ਮਰ ਚੁੱਕੀ ਸੀ ਵਿਚਾਰੀ ਲੋਕਾਂ ਨੇ ਪੀ ਪੀ ਕੇ ਦੁੱਧ ਛੱਡਤੀ ਦੇਖਦੇ ਆ ਜੀ ਦੀ ਹੈ ਸਕਾਈ ਹੂੰ ਜੀ ਦੀ ਹੈ ਸਕਾਈ ਮਰਗੀ ਕਿ ਟਿਕੜੀ ਵੀ ਆ ਨਾ ਮਰੇ ਇਹ ਮਰਗੀ ਕਿ ਜਿੰਦੀ ਆ ਨਾ ਜੀਉਂਦੀ ਆ ਦੇਖੇ ਉੱਥੂ ਵੀ ਸੱਤ ਐਂਗਲ ਨੇ ਕੱਲ ਗੋਲਦੀ ਪਈ ਜਾ ਹਾਂ ਇਹ ਫਿਰ ਪਤਾ ਹੀ ਨਹੀਂ ਅਸੀਂ ਤਾਂ ਅੱਜ ਸਵੇਰੇ ਪਤਾ ਲੱਗਾ ਆ ਰੂੜੀ ਕਰਕੇ ਉਹ ਕੁੱਤੇ ਨਹੀਂ ਸੀ ਹਟਦੇ ਇਹ ਚੱਲਦੇ ਆ ਕੀ ਕਰ ਸਕਦੇ ਚੱਪ ਉਹਦੇ ਬਾਹਰ ਤਾਂ ਨਾ ਕਰੀਂ

এ হুম এদরুত খিচি না গিয়ে রেড়াই পিছে লে নে ਲੋ ਜੀ ਬਹੁਤ देर ਬਾਅਦ ਹੁਣ ਬੈੜੀ ਨੂੰ ਵਿਚਾਰੀ ਨੂੰ ਰੇੜੇ ਤੇ ਪਾਇਆ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਤੇ ਕੁੱਤੇ ਵੀ ਨਹੀਂ ਸੀ ਹਟਦੇ ਤੇ ਪਰੇ ਲੋਕਾਂ ਦੀ ਬਹੁਤ ਮਾੜੀ ਗੱਲ ਹੈ ਕਿ ਦੁੱਧ ਪੀ ਕੇ ਜਦ ਬੈੜੀਆਂ ਛੱਡ ਦਿੰਦੇ ਨੇ ਤਾਂ ਜਦੋਂ ਵਿਚਾਰੀਆਂ ਹਰ ਰੋਜ਼ ਮਰ ਜਾਂਦੀਆਂ ਫਿਰ ਉਹਨਾਂ ਨੂੰ ਕੋਈ ਨਹੀਂ ਚੁਕਾਉਂਦਾ ਫਿਰ ਕੁੱਤੇ ਕਰਦੇ ਨੇ ਬੁਰਾ ਹਾਲ ਇਸ ਕਰਕੇ ਦੁੱਧ ਪੀਣ ਵਾਲਿਆਂ ਨੂੰ ਬੇਨਤੀ ਹੈ ਕਿ ਜਦੋਂ ਇਹ ਦੁੱਧ ਪਿੰਦੇ ਉਹ ਤੋਂ ਵਧੀਆ ਲੱਗਦੀਆਂ ਨੇ ਫਿਰ ਇਹਨੂੰ ਤੁਸੀਂ ਛੱਡ ਦਿੰਦੇ ਹੋ ਬਹੁਤ ਮਾੜੀ ਗੱਲ ਆ ਇਹ ਲੇਖਾ ਜੋਖਾ ਤੁਹਾਨੂੰ ਇੱਥੇ ਦੇਣਾ ਪੈਣਾ ਜੀ बहुत बुरा हाल है, बहुत ज़्यादा मुश्किल रही है। इन दवागन डालेंगे। हम्म? कितना हज़ार है? हम्म। ਆ ਵੀ ਤੇ ਜੜ ਕੇ ਤਾਉਂ ਭਾਰਤ ਵੀ ਫਟਣ ਲੰਦੇ ਜੀ ਅੱਛਾ ਆ ਗਏ ਪਾਈ ਜਿਹੜਾ ਬਾਈ ਗੁਰੂ ਪਲਾ ਕਰੇ